ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਛੋਲਿਆਂ ਦੀ ਦਾਲ ਸਬਜ਼ੀ ਤੇ ਨਾਲ ਬਣਾਵਾਂਗੇ ਆਪਾਂ ਬੇਸਣ ਤੇ ਕਣਕ ਦੇ ਆਟੇ ਦੀ ਮਿੱਸੀ ਰੋਟੀ ਤੰਦੂਰੀ। ਤੇ ਇਹ ਮੈਂ ਛੋਲੇ ਭਿਉਂ ਕੇ ਰੱਖ ਲਏ ਸੀਗੇ ਸਵੇਰ ਤੋਂ ਤੇ ਹੁਣ ਦੁਪਹਿਰ ਟਾਈਮ ਬਣਾ ਰਹੇ ਹੈਗੇ। ਤੇ ਚਾਰ ਪੰਜ ਆਲੂ ਹੈਗੇ ਜਿਹੜੇ ਉਹ ਮੈਂ ਛਿੱਲ ਕੇ ਕੱਟ ਲਏ ਤੇ ਇਹਨਾਂ ਨੂੰ ਆਪਾਂ ਉਬਲਣਾ ਚੜ੍ਹਾ ਦੇਵਾਂਗੇ। ਤੇ ਜਦ ਤੱਕ ਇਹ ਉਬਲਦੇ ਨੇਗੇ ਤੇ ਆਪਾਂ ਜਿਹੜੀ ਇਹ ਬਾਕੀ ਤਿਆਰੀ ਹੋਰ ਕਰ ਲਵਾਂਗੇ। ਤੇ ਮੈਂ ਆਲੂ ਵੀ ਵਿੱਚ ਹੀ ਛਿੱਲ ਕੇ ਪਾਤੇ ਆ ਛੋਲਿਆਂ ਦੇ ਤੇ ਪਾਣੀ ਪਾਤਾ ਇਹਦੇ ਵਿੱਚ। ਤੇ ਥੋੜ੍ਹਾ ਜਿਹਾ 2-3 ਚਮਚੇ ਆਪਾਂ ਛੋਟੇ ਹੈਗੇ, ਜਿਵੇਂ ਬੜਾ ਚਮਚਾ ਇੱਕ ਨੂਣ ਦਾ ਪਾ ਦੇਵਾਂਗੇ। ਤੇ ਨੂਣ ਧਿਆਨ 'ਚ ਰੱਖਣਾ ਤੇ ਸਬਜ਼ੀ ਵੇਲੇ ਆ ਜਿਹੜਾ ਘੱਟ ਪਾਵਾਂਗੇ ਜਾਂ ਨਹੀਂ ਵੀ ਪਾਉਂਦੇ ਹੈਗੇ, ਟੇਸਟ ਦੇਖ ਲੈਣਾ ਗਾ ਵੀ ਕਿੰਨੀ ਕੁ ਸਬਜ਼ੀ ਹੈਗੀ। ਤੇ ਉੱਧਰੋਂ ਆਪਾਂ ਲੈ ਲਿਆ ਗਾ ਇਹ ਕਣਕ ਦਾ ਆਟਾ ਤੇ 2-2.5 ਵਾਟੀਆਂ ਮੈਂ ਜਿਹੜੀਆਂ ਲੈ ਲਈਆਂ ਨੇਗੀਆਂ ਕਣਕ ਦੇ ਆਟੇ ਦੀਆਂ ਤੇ ਇੱਕ ਵਾਟੀ ਲੈ ਲਾਂਗੇ ਆਪਾਂ ਬੇਸਣ ਦੀ। ਤੇ ਇਹ ਜਿਹੜਾ ਆਟਾ ਆਪਾਂ ਹੁਣੇ ਲਾ ਕੇ ਰੱਖ ਦੇਵਾਂਗੇ ਤੇ 3-4 ਘੰਟੇ ਇਹਨੂੰ ਆਪਾਂ ਰੈਸਟ 'ਤੇ ਛੱਡਾਂਗੇ ਜਿਹੜਾ ਆਟਾ ਹੈਗਾ। ਤੇ ਫਿਰ ਇਹ ਮਤਲਬ ਕਿ ਬਬਲ ਵਾਲੀਆਂ ਰੋਟੀਆਂ ਬਣਨਗੀਆਂ, ਸਪੰਜੀ ਸਪੰਜੀ, ਬਹੁਤ ਹੀ ਟੇਸਟੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਛ ਮਤਲਬ ਕਿ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ, ਸਵਾਦ ਅਨੁਸਾਰ ਕਿ ਵੀ ਇੱਕ ਛੋਟਾ ਚਮਚਾ ਮਤਲਬ ਕਿ ਨੂਣ ਪਾ ਦੇਵਾਂਗੇ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ, ਇੱਕ ਚਮਚੇ ਦੇ ਕਰੀਬ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ 3-4 ਚਮਚੇ ਦੇਸੀ ਘਿਓ ਦੇ। ਤੇ ਤੁਸੀਂ ਤੇਲ ਪਾਉਣਾ, ਤੇਲ ਵੀ ਪਾ ਸਕਦੇ, ਪਰ ਸਰ੍ਹੋਂ ਦਾ ਤੇਲ ਨਾ ਪਾਇਓ, ਉਹਦੇ ਨਾਲ ਜਿਹੜੀ ਸਮੈਲ ਜਿਹੀ ਆਉਂਦੀ ਰਹਿੰਦੀ ਹੈਗੀ। ਤੇ ਚੀਨੀ ਪਾਤੀ ਆਪਾਂ ਇੱਕ ਚਮਚਾ ਤੇ ਉਸ ਤੋਂ ਬਾਅਦ ਆਪਾਂ ਘਿਓ ਪਾ ਦੇਵਾਂਗੇ 3-4 ਚਮਚੇ। ਤੇ ਇਹ ਮੈਂ ਗਰਮ ਕਰ ਲਿਆ ਸੀਗਾ ਘਿਓ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਤੇ ਇਹਨੂੰ ਆਪਾਂ ਨੋਰਮਲ ਪਾਣੀ ਦੇ ਨਾਲ ਮਤਲਬ ਕਿ ਜਿਹੜਾ ਆਟਾ ਹੈਗਾ ਉਹ ਲਾ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਨਾ ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਪਾਵਾਂਗੇ ਤੇ ਥੋੜ੍ਹਾ ਥੋੜ੍ਹਾ, ਜਿਵੇਂ ਚਮਚੇ ਦਾ ਚੌਥਾ ਹਿੱਸਾ ਬੇਕਿੰਗ ਸੋਡਾ ਪਾ ਲਿਆ ਤੇ ਬੇਕਿੰਗ ਪਾਊਡਰ ਪਾ ਲਿਆ। ਤੇ ਇਹਦੇ ਨਾਲ ਜਿਹੜੀਆਂ ਰੋਟੀਆਂ ਸਪੰਜੀ ਬਣ ਕੇ ਤਿਆਰ ਹੋਣਗੀਆਂ। ਤੇ ਇਹਨਾਂ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਆਟੇ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਇਹ ਵਧੀਆ ਸੋਫਟ ਜਿਹਾ ਡੋ ਲਾਉਣਾ, ਜ਼ਿਆਦਾ ਹਾਰਡ ਨਹੀਂ ਲਾਉਣਾ ਹੈਗਾ ਗਾ, ਕਿ ਜਿਹਦੇ ਨਾਲ ਇਹ ਜਿਹੜਾ ਰੋਟੀਆਂ ਆਪਣੀਆਂ ਨਰਮ ਨਰਮ ਫੁੱਲੀਆਂ ਫੁੱਲੀਆਂ ਬਣ ਕੇ ਤਿਆਰ ਹੋਣਗੀਆਂ। ਤੇ ਇਹ ਆਪਾਂ ਜਿਹੜਾ ਆਟਾ ਲਾ ਕੇ ਤਿਆਰ ਕਰ ਲਵਾਂਗੇ। ਤੇ ਉੱਧਰ ਆਪਾਂ ਜਿਹੜੇ ਹੈਗੇ ਚਣੇ ਹੈਗੇ ਉਹ ਚੜ੍ਹਾਤੇ ਆ ਉਬਲਣੇ ਤੇ ਜਦ ਤੱਕ ਆਪਾਂ ਬਾਕੀ ਤਿਆਰੀ ਕਰ ਲਵਾਂਗੇ।
ਤੇ ਕੋਈ ਆਪਾਂ ਇਹ ਮੈਂ ਕੁੱਕਰ ਦੇ ਵਿੱਚ ਜਿਹੜੀ ਸਬਜ਼ੀ ਹੈਗੀ ਨਹੀਂ ਬਣਾਉਂਦੀ ਹੈਗੀ ਗੀ, ਕਿਉਂਕਿ ਕੁੱਕਰ ਦੇ ਵਿੱਚ ਸਬਜ਼ੀ ਗਲਦੀ ਜ਼ਰੂਰ ਹੈ ਪਰ ਪੱਕਦੀ ਨਹੀਂ ਹੈਗੀ ਗੀ, ਅਤੇ ਨਾ ਹੀ ਤਾਂ ਉਨਾ ਵਧੀਆ ਟੇਸਟ ਆਉਂਦਾ ਗਾ ਕੁੱਕਰ 'ਚ ਬਣੀ ਹੋਈ ਸਬਜ਼ੀ ਦਾ। ਇਹ ਮੈਂ ਖੁੱਲ੍ਹੇ ਭਾਂਡੇ ਦੇ ਵਿੱਚ ਮਤਲਬ ਕਿ ਛੋਲਿਆਂ ਨੂੰ ਉਬਾਲਦੀ ਹੈਗੀ। ਉਬਾਲਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਜਿਹੜੀ ਹੈ ਸਬਜ਼ੀ ਬਣਾ ਕੇ ਤਿਆਰ ਕਰਦੀ ਹੈਗੀ। ਕੋਈ ਸੀਟੀ ਲਵਾ ਕੇ ਇਹ ਮੈਂ ਸਬਜ਼ੀ ਤਿਆਰ ਨਹੀਂ ਕਰਦੀ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਸਬਜ਼ੀ ਬਣਾਉਣ ਦੇ ਵਿੱਚ ਟਾਈਮ ਚਾਹੀਦਾ ਹੁੰਦਾ ਹੈਗਾ ਗਾ। ਤਾਂ ਕਰਕੇ ਥੋੜ੍ਹੀ ਜਿਹੀ ਦੇਰ ਮੈਂ ਪਹਿਲਾਂ ਮਤਲਬ ਕਿ ਜਿਹੜੇ ਛੋਲੇ ਉਬਲਣੇ ਚੜ੍ਹਾਤੇ ਹੈਗੇ ਅਤੇ ਇਹਨਾਂ ਨੂੰ ਮਤਲਬ ਕਿ ਤਕਰੀਬਨ ਮੈਂ ਅੱਧਾ ਘੰਟਾ ਉਬਾਲੂੰਗੀ, ਅਤੇ ਉਬਾਲਣ ਤੋਂ ਬਾਅਦ ਜਦੋਂ ਇਹ ਸੋਫਟ ਹੋ ਜਾਣਗੇ ਅਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਉਤਾਰੂੰਗੀ। ਅਤੇ ਇੱਧਰ ਮੈਂ ਆਟਾ ਜਿਹੜਾ ਉਹ ਗੁੰਨ ਲਿਆ ਗਾ ਵਧੀਆ, ਅਤੇ ਥੋੜ੍ਹਾ ਜਿਹਾ ਇਹਦੇ ਉੱਤੇ ਘਿਓ ਲਾ ਕੇ ਆਪਾਂ ਚੰਗੀ ਤਰ੍ਹਾਂ ਮਸਲ ਲਾਂਗੇ ਆਟੇ ਨੂੰ, ਅਤੇ ਥੋੜ੍ਹਾ ਜਿਹਾ ਘਿਓ ਲਾ ਕੇ ਇਹਦੇ ਉੱਪਰ ਆਪਾਂ ਇਹਨੂੰ ਢੱਕ ਕੇ 2-3 ਘੰਟਿਆਂ ਵਾਸਤੇ ਰੱਖ ਦੇਵਾਂਗੇ। ਇਹਦੀ ਰੋਟੀ ਬਣਾਵਾਂਗੇ ਆਪਾਂ ਸ਼ਾਮ ਨੂੰ, ਅਤੇ ਇਹਨੂੰ ਤਾਂ ਕਰਕੇ ਆਪਾਂ ਹੁਣ ਲਾ ਕੇ ਰੱਖਤਾ ਹੈਗਾ। ਹੁਣ ਤਕਰੀਬਨ 2 ਵੱਜ ਗਏ ਨੇਗੇ ਅਤੇ ਇੱਧਰ ਜਿਹੜੇ ਹੈਗੇ ਛੋਲੇ ਹੈਗੇ ਉਹ ਉਬਲ ਕੇ ਤਿਆਰ ਹੋ ਗਏ ਨੇ ਵਧੀਆ, ਮਤਲਬ ਕਿ ਸੋਫਟ ਹੋ ਗਏ ਨੇਗੇ ਅਤੇ ਫਟ ਗਏ ਨੇਗੇ, ਇੰਨੇ ਸੋਫਟ ਹੋਏ ਨੇਗੇ, ਅਤੇ ਨਾਲ ਹੀ ਆਲੂ ਹੈਗੇ ਜਿਹੜੇ ਉਹ ਵੀ ਰਿੱਝ ਗਏ ਨੇਗੇ। ਅਤੇ ਹੁਣ ਮੈਂ ਸਬਜ਼ੀ ਚੜ੍ਹਾ ਦੇਣੀ ਹੈਗੀ ਇੱਥੇ, ਅਤੇ ਇਹਨਾਂ ਨੂੰ ਆਪਾਂ ਉਤਾਰ ਦਾਂਗੇ। ਅਤੇ ਇੱਧਰ ਮੈਂ 2-3 ਮਿਰਚਾਂ ਨੇ ਜਿਹੜੀਆਂ ਹਰੀਆਂ ਲੈ ਲਈਆਂ ਨੇਗੀਆਂ ਕੱਟ ਕੇ, ਅਤੇ ਉਸ ਤੋਂ ਬਾਅਦ 1 ਇੰਚ ਜਿਹੜਾ ਅਦਰਕ ਦਾ ਟੁਕੜਾ ਲੈ ਲਿਆ ਅਤੇ ਦੋ ਵੱਡੇ ਵੱਡੇ ਸਾਈਜ਼ ਦੇ ਟਮਾਟਰ ਲੈ ਲਵਾਂਗੇ। ਇਹਨਾਂ ਨੂੰ ਆਪਾਂ ਵੱਡੇ ਵੱਡੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ, ਅਤੇ ਦੋ ਪਿਆਜ਼ ਲੈ ਲਵਾਂਗੇ, ਪਿਆਜ਼ਾਂ ਨੂੰ ਵੀ ਵੱਡੇ ਵੱਡੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਇਹ ਮਸਾਲੇ ਨੂੰ ਆਪਾਂ ਪਹਿਲਾਂ ਭੁੰਨਾਂਗੇ ਅਤੇ ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੂੰ ਆਪਾਂ ਪੀਸਾਂਗੇ। ਅਤੇ ਇਸ ਤਰ੍ਹਾਂ ਸਬਜ਼ੀ ਬਣਾਉਣ ਨਾਲ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਅਤੇ ਤਾਂ ਕਰਕੇ ਮੈਂ ਜਿਹੜੀ ਛੋਲਿਆਂ ਦੀ ਸਬਜ਼ੀ ਹੈਗੀ ਹਮੇਸ਼ਾ ਹੀ ਡਬਲ ਤੜਕੇ ਨਾਲ ਬਣਾਉਣੀ ਹੈਗੀ। ਅਤੇ ਇੱਥੇ 7-8 ਮੈਂ ਜਿਹੜੇ ਕਾਜੂ ਲੈ ਲਏ ਹੈਗੇ। ਇਹਦੇ ਨਾਲ ਜਿਹੜੀ ਗਰੇਵੀ ਹੈਗੀ ਬਹੁਤ ਹੀ ਕਰੀਮੀ ਜਿਹੀ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਵਧੀਆ ਰਿਚ ਜਿਹਾ ਟੇਸਟ ਆਉਂਦਾ ਹੈਗਾ ਇਹਦੀ ਗਰੇਵੀ ਦੇ ਵਿੱਚ। ਅਤੇ ਇਹ ਜਿਹੜੇ ਪਿਆਜ਼ ਆ ਉਹ ਵੀ ਮੈਂ ਮੋਟੇ ਮੋਟੇ ਕੱਟ ਲਏ ਆ, ਅਤੇ 7-8 ਜਿਹੜੇ ਕਾਜੂ ਹੈਗੇ ਉਹ ਨਾਲ ਲੈ ਲਏ ਆ। ਅਤੇ ਇੱਧਰ ਆਪਾਂ ਪੈਨ ਲੈ ਲਵਾਂਗੇ। ਪੈਨ ਦੇ ਵਿੱਚ ਆਪਾਂ ਲੈ ਲਿਆ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ, ਇੱਕ ਕੜ੍ਹੀ ਪੱਤਾ, ਥੋੜ੍ਹਾ ਜੀਰਾ, ਇੱਕ ਦਾਲਚੀਨੀ ਦਾ ਟੁਕੜਾ ਅਤੇ ਇੱਕ ਬੜੀ ਇਲਾਇਚੀ, ਥੋੜ੍ਹੀ ਜਿਹੀ ਹਿੰਗ, ਅਤੇ ਇਹ ਪਾ ਲਈ ਹੈਗੀ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਕੱਟੇ ਹੋਏ ਇਹ ਸਮਾਨ ਕੱਟ ਕੇ ਰੱਖਿਆ ਮਸਾਲੇ ਵਾਸਤੇ, ਅਤੇ ਇਹ ਪਾ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਮਿਰਚ ਪਾ ਦਾਂਗੇ। ਮਿਰਚ ਥੋੜ੍ਹੀ ਜਿਹੀ ਜ਼ਿਆਦਾ ਤਿੱਖੀ ਸੀ ਤਾਂ ਕਰਕੇ ਉਹਨੂੰ ਪਹਿਲਾਂ ਪਾਤਾ, ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਸਾਰੇ ਮਤਲਬ ਕਿ ਪਾ ਦੇਵਾਂਗੇ, ਕਾਜੂ ਵੀ ਪਾ ਦੇਵਾਂਗੇ ਅਤੇ ਪਿਆਜ਼, ਟਮਾਟਰ ਸਾਰਾ ਕੁਛ ਮਿਕਸ ਕਰ ਦੇਵਾਂਗੇ। ਅਤੇ ਇਹਨਾਂ ਨੂੰ ਮਿਕਸ ਕਰ ਲਵਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਤੇਲ ਦੇ ਵਿੱਚ ਆਪਾਂ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹਾ ਜਿਹਾ ਨਮਕ, ਜਿਹਦੇ ਨਾਲ ਕਿ ਜਿਹੜਾ ਟਮਾਟਰ ਹੈਗਾ ਉਹ ਛੇਤੀ ਮਤਲਬ ਕਿ ਜੇ ਟਮਾਟਰ ਅਤੇ ਪਿਆਜ਼ ਆ ਜਿਹੜੇ ਸੋਫਟ ਹੋ ਜਾਣ, ਅਤੇ ਫਿਰ ਆਪਾਂ ਇਹਨਾਂ ਨੂੰ ਗ੍ਰਾਇੰਡ ਕਰਾਂਗੇ।
ਤੇ ਨਮਕ ਦੇਖ ਕੇ ਪਾਉਣਾ, ਕਿਉਂਕਿ ਪਹਿਲਾਂ ਆਪਾਂ ਛੋਲਿਆਂ ਦੇ ਵਿੱਚ ਵੀ ਪਾਇਆ ਹੋਇਆ ਤੇ ਉੱਧਰ ਰੋਟੀ ਦੇ ਵਿੱਚ ਵੀ ਪਾਇਆ ਹੋਇਆ ਹੈਗਾ, ਤਾਂ ਕਰਕੇ ਜਿਹੜਾ ਨਮਕ ਹੈ ਉਹ ਦੇਖ ਕੇ ਪਾਉਣਾ ਤੇ ਪਰ ਪਾਉਣਾ ਤਾਂ ਜ਼ਰੂਰ ਹੈਗਾ। ਤੇ ਇੱਥੇ ਆਪਾਂ ਅੱਧਾ ਕੁ ਚਮਚਾ ਜਿਹੜਾ ਛੋਟਾ ਤੇ ਉਹ ਆਪਾਂ ਇੱਥੇ ਪਾ ਲਿਆ ਨਮਕ ਦਾ ਤੇ ਇਹਨੂੰ ਵੀ ਆਪਾਂ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਇਹਦੇ ਵਿੱਚ ਤੇ ਇਹਨੂੰ ਆਪਾਂ ਢੱਕ ਕੇ 2-3 ਮਿੰਟ ਵਾਸਤੇ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਜਿਹੜੇ ਇਹ ਟਮਾਟਰ ਹੈਗੇ ਬਿਲਕੁਲ ਸੋਫਟ ਹੋ ਜਾਣਗੇ ਤੇ ਨਾਲੇ ਪਿਆਜ਼ ਆ ਜਿਹੜੇ ਉਹ ਵੀ ਪੱਕ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਠੰਡਾ ਕਰਕੇ ਗ੍ਰਾਈਂਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਪੱਕਣ ਵਾਸਤੇ ਛੱਡ ਦਿੰਨੇ ਹੈਗੇ। ਤੇ ਆਪਾਂ ਮਿਕਸ ਕਰ ਲਿਆ ਦੁਬਾਰੇ ਤੇ ਆਪਾਂ ਦੇਖਦੇ ਆਂਗੇ ਜਿਹੜਾ ਟਮਾਟਰਾਂ ਦਾ ਛਿਲਕਾ ਹੈਗਾ ਉਹ ਉਤਰਨ ਲੱਗ ਗਿਆ। ਮੇਰੇ ਹਿਸਾਬ ਨਾਲ ਜਿਹੜੇ ਟਮਾਟਰ ਆ ਬਿਲਕੁਲ ਸੋਫਟ ਹੋ ਗਏ ਨੇਗੇ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਛਿਲਕਾ ਹੈਗਾ ਸੋਫਟ ਹੋ ਗਿਆ ਉੱਪਰੋਂ। ਤੇ ਬਸ ਆਪਾਂ ਨੂੰ ਇਹ ਜਿਹਾ ਮਸਾਲਾ ਚਾਹੀਦਾ ਤੇ ਜਿਹੜੇ ਟਮਾਟਰ ਦੇ ਛਿਲਕੇ ਨੇਗੇ ਉਹ ਆਪਾਂ ਕੱਢ ਦਾਂਗੇ ਜਿੰਨੇ ਕੁ ਆਪਣੇ ਤੋਂ ਨਿਕਲਦੇ ਨੇਗੇ। ਵੈਸੇ ਥੋੜ੍ਹਾ ਮਸਾਲਾ ਗਰਮ ਹੈ, ਠੰਡਾ ਕਰਕੇ ਕੱਢ ਸਕਦੇ ਹੋ। ਤੇ ਦਾਲਚੀਨੀ ਦਾ ਟੁਕੜਾ ਕੱਢ ਦੇਵਾਂਗੇ ਇਹਦੇ ਵਿੱਚ ਤੇ ਇਲਾਇਚੀ ਵਗੈਰਾ ਤੇ ਬਾਕੀ ਸਾਰੇ ਸਮਾਨ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਮਿਕਸੀ 'ਚ ਕਰੋ, ਕਾਸੇ ਵੀ ਭਾਂਡੇ 'ਚ ਕਰੋ, ਤੁਸੀਂ ਗ੍ਰਾਈਂਡ ਕਰ ਸਕਦੇ ਹੋਗੇ ਇਹਨੂੰ, ਚਾਹੇ ਕੁੰਡੇ 'ਚ ਕਰੋ। ਤੇ ਇੱਧਰ ਆਪਾਂ ਵੱਡਾ ਬਰਤਨ ਲੈ ਲਿਆ, ਇਹਦੇ ਵਿੱਚ ਪਾ ਲਿਆ ਤੇਲ। ਇਹ ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਜਿਹੜੀ ਸਬਜ਼ੀ ਹੈ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਇਹਦੇ ਵਿੱਚ ਪਾ ਲਿਆ ਆਪਾਂ ਅੱਧਾ ਚਮਚਾ ਜੀਰਾ ਤੇ ਵੈਸੇ ਤਾਂ ਜੀਰਾ ਪਹਿਲਾਂ ਵੀ ਪਾਇਆ ਪਰ ਥੋੜ੍ਹਾ ਜਿਹਾ ਪਾ ਲਵਾਂਗੇ, ਟੇਸਟ ਵਧੀਆ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਪੀਸਿਆ ਹੈਗਾ ਉਹਨੂੰ ਪਾ ਲਵਾਂਗੇ ਇਹਦੇ ਵਿੱਚ ਤੇ ਇਹਨੂੰ ਆਪਾਂ ਤੇਲ ਰਿਲੀਜ਼ ਹੋਣ ਤੀਕਰ ਵਧੀਆ ਮਤਲਬ ਕਿ ਪਕਾਵਾਂਗੇ। ਵੈਸੇ ਤਾਂ ਇਹ ਪੱਕਿਆ ਹੋਇਆ ਮਸਾਲਾ ਹੈਗਾ ਤੇ ਆਪਾਂ ਗ੍ਰੈਂਡ ਹੀ ਕੀਤਾ ਹੈਗਾ ਸਿਰਫ, ਪਰ ਫਿਰ ਵੀ ਆਪਾਂ ਇਹਨੂੰ ਪਾ ਕੇ ਤੇ ਇਹਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹਾ ਜਿਹਾ ਪਕਾ ਲਵਾਂਗੇ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦੇਵਾਂਗੇ ਕੁਛ। ਤੇ ਇਹਦੇ ਵਿੱਚ ਮਤਲਬ ਕਿ ਆਪਾਂ ਕਾਜੂ ਪਾਏ ਸੀ ਤੇ ਕਾਜੂ ਤਕਰੀਬਨ ਹੀ ਵਿੱਚ ਲੱਗਦੇ ਨੇਗੇ ਪੈਨ ਦੇ ਥੱਲੇ, ਤਾਂ ਕਰਕੇ ਇਹਨੂੰ ਹਿਲਾਉਂਦੇ ਚਲਾਉਂਦੇ ਰਹਿਣਾ। ਸਵਾਦ ਅਨੁਸਾਰ ਆਪਾਂ ਇੱਥੇ ਮਸਾਲੇ ਪਾ ਲਏ ਹੈਗੇ, ਮਿਰਚ ਪਾਊਡਰ ਪਾ ਲਿਆ, ਹਲਦੀ ਪਾਊਡਰ ਪਾ ਲਿਆ, ਧਨੀਆ ਪਾਊਡਰ ਪਾ ਲਵਾਂਗੇ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਪਾ ਲੂੰਗੀ, ਥੋੜ੍ਹਾ ਪਾਉਂਗੀ ਤੇ ਕੁਛ ਆਪਾਂ ਉੱਪਰ ਦੀ ਪਾ ਲਵਾਂਗੇ ਜਿਹੜਾ ਗਰਮ ਮਸਾਲਾ। ਤੇ ਥੋੜ੍ਹਾ ਜਿਹਾ ਹਲਕਾ ਜਿਹਾ ਨਮਕ ਵੀ ਪਾ ਲਵਾਂਗੇ ਇਹਦੇ ਉੱਪਰ, ਕਿਉਂਕਿ ਨਮਕ ਆਪਾਂ ਪਹਿਲਾਂ ਦੋ ਵਾਰੀ ਪਾ ਚੁੱਕੇ ਹਾਂ ਤੇ ਥੋੜ੍ਹਾ ਦੇਖ ਕੇ ਪਾਉਣਾ। ਤੇ ਇਹਨਾਂ ਨੂੰ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਬਰਤਨ ਦੇ ਵਿੱਚ ਮਤਲਬ ਕਿ ਮਸਾਲਾ ਪੀਸਿਆ ਸੀ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਦੇ ਵਿੱਚ ਪਾ ਲਵਾਂਗੇ ਮਸਾਲੇ ਦੇ ਵਿੱਚ। ਤੇ ਮਸਾਲੇ ਨੂੰ ਆਪਾਂ ਤੇਲ ਰਿਲੀਜ਼ ਹੋਣ ਤੱਕ ਪਕਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਆਪਣੇ ਛੋਲੇ ਤੇ ਆਲੂ ਨੇਗੇ ਉਬਲੇ ਹੋਏ, ਤੇ ਉਹ ਵੀ ਇਹਦੇ ਵਿੱਚ ਐਡ ਕਰਾਂਗੇ। ਤੇ ਪਾਣੀ ਆਪਣੇ ਕੋਲੇ ਉਹ ਵੀ ਹੈਗਾ ਗਾ, ਤੇ ਤਾਂ ਕਰਕੇ ਆਪਾਂ ਦੇਖ ਕੇ ਪਾਉਣਾ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਦੇ ਵਿੱਚ ਸਾਫ਼ ਕਰ ਲਾਂਗੇ, ਨਾਲ ਤਾਂ ਜਿਹੜਾ ਆਪਣਾ ਮਸਾਲਾ ਲੱਗਿਆ ਹੋਇਆ ਹੈਗਾ ਉਹ ਉਤਰ ਜੂਗਾ ਤੇ ਨਾਲੇ ਜਿਹੜਾ ਆਪਾਂ ਨੂੰ ਪਾਣੀ ਦੀ ਜ਼ਰੂਰਤ ਹੈ, ਤੇਲ ਰਿਲੀਜ਼ ਹੋ ਜੂਗਾ ਮਸਾਲੇ ਦੇ ਵਿੱਚ। ਤੇ ਜਦੋਂ ਤੱਕ ਤੇਲ ਰਿਲੀਜ਼ ਹੁੰਦਾ ਹੈਗਾ ਤੇ ਉਦੋਂ ਤੱਕ ਆਪਾਂ ਇਹਨੂੰ ਪਕਾ ਲਵਾਂਗੇ ਜਿਹੜਾ ਮਸਾਲਾ ਹੈਗਾ। ਤੇ ਇਹ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਤਾ ਸੀਗਾ ਤੇ ਉਹ ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ ਸੀਗਾ, ਨਾਲ ਕਾਜੂ ਹੈਗੇ ਜਿਹੜੇ ਨਾਲ ਚਿਪਕ ਜਾਂਦੇ ਆ ਬਰਤਨ ਦੇ। ਤੇ ਇਹ ਜਿਹੜਾ ਮਸਾਲਾ ਹੈਗਾ ਆਪਣਾ ਤੇਲ ਰਿਲੀਜ਼ ਕਰ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਤਿੰਨ ਚਾਰ ਜਿਹੜੇ ਪੀਸ ਆਲੂਆਂ ਦੇ ਨਾ ਬਿਲਕੁਲ ਬਰੀਕ ਬਰੀਕ ਮੈਸ਼ ਕਰ ਦਾਂਗੇ ਹੱਥ ਨਾਲ, ਜਿਹਦੇ ਨਾਲ ਆਪਣੀ ਗਰੇਵੀ ਹੈਗੀ ਬਹੁਤ ਜ਼ਿਆਦਾ ਵਧੀਆ ਥਿੱਕ ਜਿਹੀ ਹੋ ਜਾਊਗੀ ਛੋਲਿਆਂ ਦੀ। ਜ਼ਿਆਦਾ ਮਤਲਬ ਕਿ ਜੇ ਤਾਂ ਆਪਾਂ ਛੋਲੇ ਭਟੂਰੇ ਬਣਾਉਣੇ ਆ ਜਾਂ ਪੂਰੀ ਬਣਾਉਣੀ ਆ ਤਾਂ ਕਾਫੀ ਜ਼ਿਆਦਾ ਥਿੱਕ ਸਬਜ਼ੀ ਚਾਹੀਦੀ ਹੈ, ਪਰ ਆਪਾਂ ਰੋਟੀ ਬਣਾਵਾਂਗੇ ਇਹਦੇ ਨਾਲ ਮਿੱਸੀ, ਤਾਂ ਉਹਦੇ ਵਾਸਤੇ ਥੋੜ੍ਹੀ ਜਿਹੀ ਗਰੇਵੀ ਵਾਲੀ ਸਬਜ਼ੀ ਚਾਹੀਦੀ ਹੈਗੀ। ਤੇ ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਗਰੇਵੀ ਵਾਲੀ ਸਬਜ਼ੀ ਬਣਾਵਾਂਗੇ। ਇਹ ਆਲੂ ਨੇ ਦੋ ਤਿੰਨ ਟੁਕੜੇ ਮੈਂ ਮੈਸ਼ ਕਰਕੇ ਬਿਲਕੁਲ ਪਾਤੇ ਅਤੇ ਬਾਕੀ ਟੁਕੜਿਆਂ ਨੂੰ ਦੋ ਦੋ ਪੀਸਾਂ ਦੇ ਵਿੱਚ ਕਰਕੇ ਮੈਂ ਪਾਤਾ। ਤੇ ਬਾਕੀ ਜਿਹੜੇ ਛੋਲੇ ਨੇਗੇ ਜਿਹੜੇ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਹੁਣ। ਤੇ ਪਾਣੀ ਆਪਾਂ ਇਹਦੇ ਵਿੱਚੋਂ ਜਿਹੜਾ ਐਕਸਟਰਾ ਬਚਿਆ ਸੀ ਉਹ ਕੱਢ ਲਿਆ ਗਾ ਤੇ ਛੋਲੇ ਤੇ ਆਲੂ ਹੈਗੇ ਜਿਹੜੇ ਅਲੱਗ ਕੱਢ ਲਏ ਸੀ, ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ ਆਲੂਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜਿਹੜੇ ਛੋਲੇ ਸੀਗੇ। ਇਕੱਲੇ ਛੋਲੇ ਪਾਉਣੇ ਨੇ, ਪਾਣੀ ਨਹੀਂ ਐਡ ਕਰਦੇ ਹੈਗੇ ਹਜੇ ਆਪਾਂ ਇਹਦੇ ਵਿੱਚ। ਤੇ ਇਕੱਲੇ ਛੋਲੇ ਆ ਜਿਹੜੇ ਮੈਂ ਅਲੱਗ ਕੱਢ ਲਏ ਸੀਗੇ ਤੇ ਉਹ ਵੀ ਪਾਤੇ। ਤੇ ਥੋੜ੍ਹਾ ਜਿਹਾ ਟਾਈਮ ਆਪਾਂ ਇਹਨਾਂ ਨੂੰ ਮਸਾਲਿਆਂ ਦੇ ਵਿੱਚ ਪਕਾਵਾਂਗੇ ਛੋਲੇ ਆਲੂਆਂ ਨੂੰ, ਤੇ ਜਿਹੜਾ ਮਸਾਲਿਆਂ ਦਾ ਫਲੇਵਰ ਹੈ ਚੰਗੀ ਤਰ੍ਹਾਂ ਆਲੂਆਂ ਦੇ ਤੇ ਛੋਲਿਆਂ ਦੇ ਵਿੱਚ ਰਚ ਜੂਗਾ। ਤੇ ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਪਾਣੀ। ਪਾਣੀ ਉਹ ਗਰਮ ਹੈਗਾ ਛੋਲਿਆਂ ਵਾਲਾ, ਤਾਂ ਕਰਕੇ ਗਰਮ ਹੀ ਪਾਣੀ ਚਾਹੀਦਾ ਆਪਾਂ ਨੂੰ। ਜੇ ਕਈ ਵਾਰ ਨਹੀਂ ਵੀ ਹੋਵੇ ਪਾਣੀ, ਨਾ ਬਚੇ, ਥੋੜ੍ਹਾ ਹੋਵੇ, ਤਾਂ ਤੁਸੀਂ ਗਰਮ ਕਰਕੇ ਪਾਣੀ ਹੈ ਜਿਹੜਾ ਪਾ ਸਕਦੇ ਹੋ। ਇਹ ਵਧੀਆ ਪੱਕੀ ਜਾ ਰਹੇ ਨੇਗੇ, ਮਸਾਲਿਆਂ ਨੇ ਜਿਹੜਾ ਤੇਲ ਬਿਲਕੁਲ ਵਧੀਆ ਰਿਲੀਜ਼ ਕਰਤਾ ਤੇ ਆਪਾਂ ਮਿਕਸ ਕਰਕੇ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਗਰੇਵੀ ਵਾਸਤੇ ਪਾਣੀ ਪਾਉਣਾ ਹੈਗਾ ਉਹ ਪਾ ਦੇਵਾਂਗੇ। ਇਹ ਆਪਾਂ ਜਿਹੜਾ ਬਚਿਆ ਹੋਇਆ ਪਾਣੀ ਸੀ ਛੋਲੇ ਉਬਾਲਣ ਤੋਂ ਬਾਅਦ, ਉਹੀ ਪਾਣੀ ਐਡ ਕਰਤਾ ਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਜਿਹੇ ਜਿਹੀ ਗਰੇਵੀ ਰੱਖਣੀ ਆ ਤੁਸੀਂ ਉਸ ਹਿਸਾਬ ਨਾਲ ਮਤਲਬ ਕਿ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਨੂੰ 10-15, ਮੈਨੂੰ ਥੋੜ੍ਹੀ ਜਿਹੀ ਘੱਟ ਲੱਗੀ ਤਾਂ ਕਰਕੇ ਮੈਂ ਇਹਦੇ ਵਿੱਚ ਹੋਰ ਗਰਮ ਪਾਣੀ ਐਡ ਕਰਤਾ। ਤੇ ਇਹਨੂੰ ਮੈਂ ਹੁਣ ਮਤਲਬ ਕਿ ਪਕਾਊਂਗੀ ਘੱਟੋ ਘੱਟ 15 ਤੋਂ 20 ਮਿੰਟ ਪੂਰੀ ਫੁੱਲ ਫਲੇਮ 'ਤੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮੈਂ ਨਾ ਚੀਨੀ ਭੁੱਲ ਗਈ ਸੀ ਥੋੜ੍ਹੀ ਜਿਹੀ, ਕਿਉਂਕਿ ਟਮਾਟਰ ਪਾਏ ਸੀਗੇ ਅਤੇ ਉਹਦੇ ਕਰਕੇ ਜਿਹੜਾ ਟੇਸਟ ਹੈ ਥੋੜ੍ਹਾ ਜਿਹਾ ਬੈਲੈਂਸ ਕਰਨ ਵਾਸਤੇ ਥੋੜ੍ਹੀ ਚੀਨੀ ਪਾ ਦੂੰਗੀ ਇੱਕ ਚਮਚੇ ਦੇ ਕਰੀਬ, ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਅਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦੇਵਾਂਗੇ ਇਹਦੇ ਵਿੱਚ। ਜੇ ਧਨੀਆ ਹੈਗਾ ਤੁਹਾਡੇ ਕੋਲੇ ਤਾਂ ਕੱਟਿਆ ਹੋਇਆ ਹਰਾ ਧਨੀਆ ਪਾ ਸਕਦੇ ਹੋ। ਅਤੇ ਅੱਧਾ ਚਮਚਾ ਆਪਾਂ ਪਾ ਦੇਵਾਂਗੇ ਇਹਦੇ ਉੱਪਰ ਗਰਮ ਮਸਾਲਾ। ਅਤੇ ਜਿਹੜੀ ਸਬਜ਼ੀ ਹੈਗੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈਗੀ ਇਹ। ਅਤੇ ਤੁਸੀਂ ਇਹਨੂੰ ਜਿੰਨਾ ਜਿਵੇਂ ਇਹ ਠੰਡੀ ਹੋਊਗੀ ਅਤੇ ਉਵੇਂ ਉਵੇਂ ਇਹ ਨਾ ਥੋੜ੍ਹੀ ਜਿਹੀ ਜ਼ਿਆਦਾ ਸੰਘਣੀ ਹੋ ਜਾਂਦੀ ਹੈ ਸਬਜ਼ੀ ਹੈ ਜਿਹੜੀ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਦੇਖ ਕੇ ਰੱਖਣੀ ਗਰੇਵੀ। ਅਤੇ ਬਿਲਕੁਲ ਬਣ ਕੇ ਤਿਆਰ ਹੈ ਸਬਜ਼ੀ। ਅਤੇ ਇੱਧਰ ਜਿਹੜਾ ਆਪਾਂ ਹੁਣ ਆਟਾ ਦੇਖ ਲਵਾਂਗੇ ਅਤੇ ਰੋਟੀ ਬਣਾਉਣ ਦਾ ਟਾਈਮ ਹੋ ਗਿਆ ਹੈਗਾ। ਆਟਾ ਹੈਗਾ ਜਿਹੜਾ ਉਹ ਵੀ ਆਪਾਂ ਦੇਖ ਲਵਾਂਗੇ, ਵਧੀਆ ਫਲਫੀ ਜਿਹਾ ਹੋ ਗਿਆ ਹੈਗਾ। ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਲਾ ਕੇ ਘਿਓ ਦਾ ਹੱਥ 'ਤੇ ਚੰਗੀ ਤਰ੍ਹਾਂ ਮਸਲ ਲਵਾਂਗੇ। ਬਹੁਤ ਹੀ ਸੋਫਟ ਸੋਫਟ ਆਟਾ ਹੈਗਾ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਲਵਾਂਗੇ। ਮਸਲ ਕੇ ਅਤੇ ਮਾੜਾ ਜਿਹਾ ਆਪਾਂ ਪਾਣੀ ਲਾ ਕੇ ਅਤੇ ਕਿਉਂਕਿ ਪਾਣੀ ਹੱਥ ਦੀ ਰੋਟੀ ਲਾਵਾਂਗੇ ਆਪਾਂ, ਅਤੇ ਇਹਨੂੰ ਆਪਾਂ ਪੇੜੇ ਬਣਾ ਬਣਾ ਕੇ ਅਤੇ ਆਪਾਂ ਰੱਖ ਲਵਾਂਗੇ ਤੰਦੂਰ ਦੇ ਵਿੱਚ। ਤੰਦੂਰੀ ਮਿੱਸੀ ਰੋਟੀ ਲਾਵਾਂਗੇ, ਜਿਹੜੀ ਕਿ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੀ ਹੈਗੀ ਛੋਲਿਆਂ ਦੀ ਸਬਜ਼ੀ ਨਾਲ। ਅਤੇ ਜਿਹੜੀ ਇਹ ਆਪਾਂ ਪੇੜੇ ਬਣਾ ਬਣਾ ਕੇ ਰੱਖ ਲਵਾਂਗੇ ਅਤੇ ਫਿਰ ਫਟਾਫਟ ਜਦੋਂ ਆਪਾਂ ਤੰਦੂਰ 'ਚ ਲਾ ਦੇਵਾਂਗੇ ਰੋਟੀਆਂ। ਅਤੇ ਇੱਧਰ ਆਪਣਾ ਤੰਦੂਰ ਆ ਜਿਹੜਾ ਉਹ ਵੀ ਗਰਮ ਹੋ ਗਿਆ ਗਾ। ਅਤੇ ਬਸ ਹੁਣ ਆਪਾਂ ਤਕਰੀਬਨ ਜਿਹੜੀ ਥੋੜ੍ਹੀ ਜਿਹੀ ਅੱਗ ਚੱਲ ਰਹੀ ਹੈਗੀ ਅਤੇ ਅੱਗ ਜਦੋਂ ਥੋੜ੍ਹੀ ਜਿਹੀ ਮੱਠੀ ਹੋ ਜਾਊਗੀ ਅਤੇ ਉਦੋਂ ਤੱਕ ਆਪਾਂ ਜਿਹੜਾ ਪਾ ਲੈਣੇ ਆ ਸਬਜ਼ੀ ਅਤੇ ਗਰਮ ਗਰਮ ਕਰ ਦੇਵਾਂਗੇ ਨਾਲ ਰੋਟੀ ਸਰਵ। ਖਾਣ ਵਾਸਤੇ ਤਿਆਰ ਕਰ ਦਾਂਗੇ ਪਲੇਟ। ਅਤੇ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਦੇਸੀ ਘਿਓ ਇੱਕ ਚਮਚਾ ਭਰ ਕੇ, ਜਿਹਦੇ ਨਾਲ ਸਬਜ਼ੀ ਦਾ ਟੇਸਟ ਹੈ ਦੁੱਗਣਾ ਹੋ ਜਾਂਦਾ। ਅਤੇ ਤੰਦੂਰ ਆਪਣਾ ਗਰਮ ਹੈਗਾ ਅਤੇ ਹੁਣ ਆਪਾਂ ਲਾ ਦਾਂਗੇ ਫਟਾਫਟ ਰੋਟੀਆਂ। ਅਤੇ ਇੱਕ ਵਾਰ 'ਚ ਚਾਰ ਪੰਜ ਰੋਟੀਆਂ ਲੱਗ ਜਾਂਦੀਆਂ ਨੇ ਤੰਦੂਰ 'ਤੇ, ਅਤੇ ਆਪਾਂ ਲਾ ਦੇਵਾਂਗੇ ਇਹਨਾਂ ਨੂੰ। ਅਤੇ ਬਿਲਕੁਲ ਵਧੀਆ ਫਲਫੀ ਫਲਫੀ ਜਿਹੜੀਆਂ ਰੋਟੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇਗੀਆਂ, ਫਟਾਫਟ ਲਾਉਣੀਆਂ ਪੈਂਦੀਆਂ ਨੇਗੀਆਂ। ਅਤੇ ਆਪਣੀਆਂ ਫਟਾਫਟ ਰੋਟੀਆਂ ਜਿਹੜੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤਾਂ ਕਰਕੇ ਮੈਂ ਸਾਰੇ ਆਟੇ ਦੇ ਪਹਿਲਾਂ ਪੇੜੇ ਬਣਾ ਕੇ ਰੱਖ ਲਏ ਸੀ ਪਰਾਤ ਦੇ ਵਿੱਚ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਰੋਟੀਆਂ ਕਿੰਨੇ ਵਧੀਆ ਬਬਲ ਜਿਹੇ ਉੱਠ ਰਹੇ ਨੇ ਇਹਨਾਂ ਦੇ। ਅਤੇ ਇਹ ਇੱਕ ਸਾਈਡ ਤੋਂ ਵਧੀਆ ਪੱਕ ਗਈ ਹੈ ਰੋਟੀ ਅਤੇ ਇਹਨੂੰ ਆਪਾਂ ਫਟਾਫਟ ਦੂਸਰੇ ਪਾਸੋਂ ਸੇਕ ਲਾਂਗੇ ਅੱਗ ਦੇ ਉੱਪਰ ਕਰਕੇ। ਅਤੇ ਜਿਹੜੀ ਇਹ ਰੋਟੀ ਇਹ ਬਿਲਕੁਲ ਬਣ ਕੇ ਤਿਆਰ ਹੋ ਜੂਗੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ। ਅਤੇ ਆਹ ਦੇਖੋ ਜੀ, ਬਿਲਕੁਲ ਰੜ ਗਈ ਹੈ ਰੋਟੀ, ਵਧੀਆ ਕ੍ਰਿਸਪੀ ਕ੍ਰਿਸਪੀ ਸੋਫਟ ਸੋਫਟ ਤਿਆਰ ਹੋ ਗਈ ਹੈ। ਅਤੇ ਦੂਸਰੀ ਰੋਟੀ ਵੀ ਆਪਾਂ ਉਤਾਰ ਲਈ ਹੈਗੀ। ਅਤੇ ਤੰਦੂਰ ਕਾਫੀ ਜ਼ਿਆਦਾ ਗਰਮ ਹੈਗਾ ਅਤੇ ਫਟਾਫਟ ਰੋਟੀ ਹੈ ਜਿਹੜੀ ਨੀਚੇ ਵਾਲੇ ਪਾਸੋਂ ਸਿੱਕ ਜਾਂਦੀ ਹੈ। ਅਤੇ ਇਹਨੂੰ ਦੇਸੀ ਘਿਓ ਨਾਲ ਚੋਪੜ ਲਾਂਗੇ ਰੋਟੀਆਂ ਨੂੰ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਲਦੀ ਮਿਲਦੇ ਆ ਨਵੀਂ ਰੈਸਪੀ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।